cyber ਠੱਗਾਂ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਕੇ ਉਹਨਾਂ ਤੋਂ ਲੱਖਾਂ ਰੁਪਏ ਠੱਗੇ ਜਾਂਦੇ ਨੇ। ਭਾਵੇਂ ਕਿ ਇਹਨਾਂ ਠੱਗਾਂ ਤੋਂ ਲੋਕਾਂ ਨੂੰ ਸੁਚੇਤ ਰਹਿਣ ਲਈ ਸਮੇਂ-ਸਮੇਂ ਤੇ ਪੁਲਿਸ ਵੱਲੋਂ ਜਾਗਰੂਕ ਕੀਤਾ ਜਾਂਦਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਭੋਲੇ-ਭਾਲੇ ਲੋਕ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋ ਹੀ ਜਾਂਦੇ ਨੇ। ਤਾਜ਼ਾ ਮਾਮਲਾ ਬਠਿੰਡਾ ਜ਼ਿਲ੍ਹੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਅਕਤੀ ਲੋਨ ਲੈਣ ਦੇ ਭੁਲੇਖੇ ਵਿੱਚ ਠੱਗੀ ਦਾ ਸ਼ਿਕਾਰ ਹੋ ਗਿਆ ਤੇ cyber ਠੱਗ ਨੇ ਉਸ ਦੀਆਂ ਗਲਤ ਫੋਟੋਆਂ ਬਣਾ ਕੇ ਉਸ ਦੇ ਰਿਸ਼ਤੇਦਾਰਾਂ ਤੱਕ ਨੂੰ ਭੇਜ ਦਿੱਤੀਆਂ ਤੇ ਉਸ ਤੋਂ ਹਜ਼ਾਰਾਂ ਰੁਪਏ ਠੱਗ ਕੇ ਹੋਰ ਵੀ ਠੱਗਣ ਦੀ ਫਿਰਾਕ ਵਿੱਚ ਸੀ, ਪਰ ਉਸ ਤੋਂ ਪਹਿਲਾਂ ਹੀ ਠੱਗ ਬਠਿੰਡਾ ਪੁਲਿਸ ਨੇ ਕਾਬੂ ਕਰ ਲਿਆ ਤੇ ਬਠਿੰਡਾ ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਹੈ ਤੇ cyber ਠੱਗ ਬੰਗਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਕਲਕੱਤਾ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰ ਚੁੱਕਿਆ ਹੈ ਤੇ ਇਹ ਨੌਜਵਾਨ ਹਰਿਆਣਾ ਦੇ ਰੋਹਤਕ ਦੇ ਵਿੱਚ ਕੰਮ ਕਰਦਾ ਸੀ ਤੇ ਹੁਣ ਫੌਜ ਵਿੱਚ ਜਾਣ ਦੀ ਤਿਆਰੀ ਵੀ ਕਰ ਰਿਹਾ ਸੀ, ਪਰ ਨਾਲ ਹੀ ਉਹ ਲੋਕਾਂ ਦੀਆਂ ਫੋਟੋਆਂ ਐਡਿਟ ਕਰਕੇ ਉਹਨਾਂ ਨੂੰ blackਮੇਲਿੰਗ ਦਾ ਕੰਮ ਵੀ ਕਰ ਰਿਹਾ ਸੀ ਤੇ ਇਸ ਨੌਜਵਾਨ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ 2 ਦਿਨ ਦਾ ਰਿਮਾਂਡ ਹਾਸਲ ਕੀਤਾ।
11 ਤਰੀਕ ਨੂੰ, 11 ਜੂਨ ਨੂੰ NCRP portal ਰਾਹੀਂ ਇੱਕ ਦਰਖਾਸਤ ਮਿਲੀ ਸੀ ਕਿ ਕਿਸੇ ਅਨਨੋਨ ਵਿਅਕਤੀ ਵੱਲੋਂ ਲੋਨ ਐਪ, ਜਿਹੜੀਆਂ ਫੇਕ ਲੋਨ ਐਪਸ ਹੈ, ਉਹ ਫੋਨ 'ਚ ਇੰਸਟਾਲ ਕਰਵਾ ਕੇ ਉਸ ਤੋਂ ਬਾਅਦ ਉਸ ਐਪ ਰਾਹੀਂ ਫਿਰ blackmail ਕਰਕੇ ਫੋਨ ਤੇ ਤਾਂ ਬੰਦੇ ਦੀਆਂ ਨਿਊਡ ਪਿਕਸ ਬਣਾ ਕੇ ਔਰ ਉਹਦੇ ਰਿਸ਼ਤੇਦਾਰਾਂ ਨੂੰ ਗਰੁੱਪ ਦੇ ਵਿੱਚ, ਪਿੰਡ ਦੇ ਵਿੱਚ ਭੇਜ ਕੇ ਉਹਨੂੰ blackmail ਕੀਤਾ ਜਾ ਰਿਹਾ ਤੇ ਉਹ ਤੋਂ ਜਬਰੀ ਵਸੂਲੀ ਕੀਤੀ ਜਾ ਰਹੀ ਹੈ। ਤਾਂ cyber ਕ੍ਰਾਈਮ ਸਾਡੇ ਪੁਲਿਸ ਸਟੇਸ਼ਨ ਦੀ ਟੀਮ ਨੇ ਤੁਰੰਤ ਹਰਕਤ 'ਚ ਆਉਂਦੇ ਹੋਏ ਤਕਨੀਕੀ ਮਦਦ ਦੇ ਨਾਲ ਬੰਦੇ ਨੂੰ ਟਰੇਸ ਕੀਤਾ। ਤਾਂ ਕੱਲ ਅਸੀਂ ਇੱਕ FIR number 11 ਦਰਜ ਕੀਤੀ ਹੈ BNS ਦੀਆਂ ਕੁਝ ਸੈਕਸ਼ਨਸ ਤੇ ਬਾਕੀ IT act ਦੇ ਵਿੱਚ, ਤੇ ਜਿਸ 'ਚ ਇਹ ਲੜਕਾ ਹੈਗਾ, ਇਹਨੂੰ arrest ਕੀਤਾ ਹੈ ਰੋਹਤਕ ਤੋਂ। ਇਹ ਲੜਕਾ ਅਭੇ ਕੁਮਾਰ ਪ੍ਰਸਾਦ ਸਨ of Munna Kumar ਪ੍ਰਸਾਦ, ਵਾਸੀ ਸਿਵਾਨ, ਡਿਸਟ੍ਰਿਕਟ ਬਿਹਾਰ ਦਾ ਰਹਿਣ ਵਾਲਾ ਹੈ। ਤਾਂ ਜਿਹੜਾ ਕੁਝ ਐਡਰੈਸ ਇਹਦਾ ਕਲਕੱਤਾ, ਵੈਸਟ ਬੰਗਾਲ ਦਾ ਹੈਗਾ। ਜਿਹੜਾ ਹੁਣ ਇਹਨੂੰ ਕਾਬੂ ਕੀਤਾ, ਉਹ ਰੋਹਤਕ ਤੋਂ ਕੀਤਾ ਹੈ। ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ 'ਚ ਫਸਾ ਕੇ ਫੇਕ ਨੰਬਰ ਯੂਜ਼ ਕਰਦੇ ਹੈ, ਫੇਕ ਆਈਡੀਜ਼ ਯੂਜ਼ ਕਰਦੇ ਹੈ, ਆਪਣਾ ਕੁਝ ਵੀ ਸ਼ੋਅ ਨਹੀਂ ਕਰਦੇ ਹੈਗੇ ਤੇ ਉਹਨਾਂ ਨੂੰ ਫਸਾ ਕੇ ਉਹਨਾਂ ਤੋਂ ਜਬਰੀ ਵਸੂਲੀ ਕਰਦੇ ਹੈ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਇਹਨਾਂ ਤੋਂ ਸੁਚੇਤ ਰਹਿਣ। ਹਾਂਜੀ, ਇਹ ਉਸ ਬੰਦੇ ਦੀਆਂ ਫੋਟੋਜ਼ ਉਹਨੂੰ ਆਪ ਨੂੰ, ਉਹਦੀ ਵਾਈਫ ਨੂੰ ਤੇ ਤਿੰਨ ਚਾਰ ਉਹਨਾਂ ਦੇ ਪਿੰਡ ਦੇ ਬੰਦੇ ਆ ਮੌੜ ਮੰਡੀ ਦੇ ਹੀ, ਉਹਨਾਂ ਨੂੰ ਉਹ ਭੇਜ ਚੁੱਕਿਆ ਸੀ ਗਰੁੱਪ ਉਹਨਾਂ ਨੂੰ ਫੋਟੋਆਂ ਪਰਸਨਲੀ ਕੰਟੈਕਟਸ ਤੇ।
ਤੇ ਪੈਸੇ ਵੀ ਇਹਦੇ ਤੋਂ ਲਏ?
ਹਾਂਜੀ, ਉਹ ਕਰੀਬ 14-15 ਹਜ਼ਾਰ ਰੁਪਏ ਲੈ ਚੁੱਕੇ ਆ, ਪਰ ਉਹ ਬੰਦੇ ਨੂੰ ਹਜੇ ਵੀ ਭੁਲੇਖਾ ਹੈ ਕਿ ਮੈਂ ਫੋਨ ਜਿਹੜੀ ਐਪ ਹੈ ਉਹ ਜੈਨੂਅਨ ਹੈ। ਉਹ ਜੈਨੂਅਨ ਐਪ 'ਚ ਵੀ ਪੈਸੇ ਭਰ ਚੁੱਕਾ, ਕਰੀਬ 50,000 ਤੋਂ ਉੱਪਰ ਦੀ ਠੱਗੀ।
ਪੁਲਿਸ ਰਿਮਾਂਡ ਦੌਰਾਨ ਪੁਲਿਸ ਵੱਲੋਂ ਇਸ ਠੱਗ ਤੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁਲਿਸ ਨੂੰ ਇਸ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਪਤਾ ਲੱਗ ਸਕੇਗਾ ਕਿ ਇਸ ਨੇ ਹੋਰ ਕਿੰਨੇ ਕੁ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ ਤੇ ਇਸ ਨਾਲ ਹੋਰ ਕੌਣ-ਕੌਣ ਲੋਕ ਸ਼ਾਮਲ ਨੇ। Jagbani ਟੀਵੀ ਲਈ ਬਠਿੰਡਾ ਤੋਂ ਮਨਪ੍ਰੀਤ ਦੀ ਰਿਪੋਰਟ।